ਭੈਣ ਦਾ ਭਰਾ ਨਾਲ ਇੰਨਾ ਮੋਹ, ਇੰਨਾ ਵੀ ਆਪਣੇ ਅਪਾਹਿਜ ਧੀ ਨੂੰ ਵੀ ਛੱਡ ਆਈ, ਆਪਣਾ ਉੱਥੇ ਪਾਣੀ ਫਿਰਿਆ ਉਹਨੂੰ ਵੀ ਛੱਡ ਆਈ, ਤੇ ਦੇਖ ਕੇ ਵੀ ਮੈਂ ਭਾਵਾਂ ਭਰਾਵਾਂ ਨੂੰ ਦੇਖ ਕੇ ਆਵਾਂ।
ਬਾਈ ਕਿੰਨੇ ਯਾਰ ਤਰਸਯੋਗ ਹਾਲਾਤ ਆ ਹਨਾ। ਆਪਾਂ ਚਲੋ ਕੁ- ਦੇਖਦੇ ਪਏ ਆ, ਪਿੰਡਾਂ ਦੀਆਂ ਲਿਸਟਾਂ ਬਣਾਉਂਦੇ ਪਏ ਆ ਕਿ ਘਰਾਂ ਦੇ ਕੀ ਹਾਲਾਤ ਆ ਕਿੱਥੇ, ਪਰ ਇਸ ਕ- ਪਰਿਵਾਰ ਦੀ ਕੰਡੀਸ਼ਨ ਪਰਿਵਾਰ ਦੀ ਬਿਲਕੁਲ ਅੱਖਾਂ ਨਮ ਹੁੰਦੀਆਂ ਯਾਰ, ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਆ। ਬੜੇ ਤਰਸਯੋਗ ਹਾਲਾਤ ਆ। ਤੁਸੀਂ ਨਹੀਂ ਮਾਤਾ ਜੀ, ਇਦਾਂ ਨਾ ਤੁਸੀਂ ਕਰੋ, ਪਰਮਾਤਮਾ ਨੇ ਕਰ ਦੇਣਾ। ਚਲੋ ਇਹ ਵੀ ਆਪਾਂ ਇਹਨੂੰ ਮਾੜਾ ਸਮਾਂ ਨਾ ਸਮਝੀਏ, ਇਹ ਵੀ ਗੁਰੂ ਸਾਹਿਬ ਦਾ ਭਾਣਾ ਹੀ ਆ ਹਨਾ। ਤੇ ਆਪਾਂ ਵੈਸੇ ਸਾਡੇ ਜੋ ਅਸੀਂ ਸੋਚਦੇ ਸੀ, ਅਸੀਂ ਮਕਾਨਾਂ ਦੀ ਸੇਵਾ ਪਹਿਲਾਂ ਲਿਸਟਾਂ ਬਣਾ ਕੇ ਉਹ ਕਰਨੇ ਸੋਚਦੇ ਸੀ, ਪਰ ਇਸ ਪਰਿਵਾਰ ਨੂੰ ਦੇਖ ਕੇ ਸਾਨੂੰ ਕੁਛ ਪਤਾ ਨਹੀਂ ਪਰਮਾਤਮਾ ਨੇ ਅੰਦਰੋਂ ਕੀ ਆਵਾਜ਼ ਦਿੱਤੀ ਆ, ਤੇ ਅਸੀਂ ਇਸ ਪਰਿਵਾਰ ਨੂੰ ਹੁਣੇ ਹੀ ਇਸ ਵੇਲੇ ਜਿਹੜੇ ਪੰਜਾਹ ਹਜ਼ਾਰ ਦੀ ਸੇਵਾ ਦੇ ਕੇ ਜਾ ਰਹੇ ਹਾਂ। ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਗਾਹਾਂ ਵੀ ਇਹਨਾਂ ਦੀ ਪਰਿਵਾਰ ਦੀ ਜਿਹੜੀ ਬਾਂਹ ਫੜਾਂਗੇ ਤੇ ਇਹਨਾਂ ਦਾ ਜੋ ਜਿੰਨੀ ਜਿੱਥੇ ਤੱਕ ਵੀ ਹੋ ਸਕੇ ਇਹਨਾਂ ਦੀ ਮਦਦ ਕਰਾਂਗੇ। ਅ, ਫਿਲਹਾਲ ਤਾਂ ਪੰਜਾਹ ਹਜ਼ਾਰ ਦੀ ਸੇਵਾ ਜਿਹੜੀ ਐਨ ਜੀ ਓ ਆਪਣੀ Guru Ki Rasoi ਵੱਲੋਂ ਉਹ ਆਪਾਂ ਪਰਿਵਾਰ ਦੀ ਜਿਹੜੀ ਅੱਜ ਇਹਨਾਂ ਨੂੰ ਦੇ ਕੇ ਜਾ ਰਹੇ ਜੀ।
ਠੀਕ ਹੈ ਜੀ ਬਾਪੂ ਜੀ, ਆ ਜਾਓ ਜੀ ਤੁਸੀਂ। ਪੱਚੀ ਹਜ਼ਾਰ ਤੁਹਾਡਾ, ਪੱਚੀ ਹਜ਼ਾਰ ਵੀਰ ਹੋਰਾਂ ਦਾ ਜੀ। ਆ ਮਾਇਆ ਫੜ ਲਓ।
ਹਲੋ।
ਆ ਲਓ ਜੀ, ਠੀਕ ਹੈ ਜੀ। ਵਾਹਿਗੁਰੂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਇਹ ਸੰਗਤ ਦਾ ਪੈਸਾ ਤੁਹਾਡੇ ਕੋਲ ਤੱਕ ਪੁੱਜਿਆ। ਇਹ ਵੀਰ ਹੋਰਾਂ ਦੀ ਮਾਂ ਮੈਂ ਤਾਂ ਨਹੀਂ ਰੋਣਾ ਨਹੀਂ ਹੈ, ਅੱਖਾਂ ਨਹੀਂ ਨਮ ਹੋਣੀ ਚਾਹੀਦੀਆਂ ਮਾਂ ਮੇਰੀ ਦੀਆਂ ਹੈਂ। ਹਾਂ, ਕੋਈ ਨਹੀਂ, ਸਭ ਹਾਲਾਤ ਪਤਾ ਨਹੀਂ ਕਿਹੜੇ ਇਮਤਿਹਾਨਾਂ ਚੋਂ ਕੱਢ ਰਿਹਾ ਪਰਮਾਤਮਾ ਤੁਹਾਨੂੰ, ਤੇ ਤੁਸੀਂ ਪਾਸ ਹੋ ਰਹੇ ਹੋ ਉਹ ਉਹ ਇਮਤਿਹਾਨ ਨੂੰ। ਵਾਹਿਗੁਰੂ ਮਿਹਰ ਕਰੇ ਮਾਂ ਮੇਰੀ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਜਦੋਂ ਤੋਂ ਹੜ੍ਹ ਜਦੋਂ ਦੇ ਵਿੱਚ ਸਰਵੇ ਕਰਦੇ ਫਿਰ ਕਰਦੇ ਘੁੰਮ ਪਿੰਡਾਂ ਦੇ ਵਿੱਚ ਲਿਸਟਾਂ ਬਣਾ ਰਹੇ ਆ ਕਿਹੜੇ ਕਿਹੜੇ ਘਰਾਂ ਦਾ ਕਿੰਨੇ ਨੁਕਸਾਨ ਹੋਏ ਆ, ਤਾਂ ਜੋ ਆਪਾਂ ਉਹਨਾਂ ਦੀ ਘਰਾਂ ਦੀ ਇਹ ਜਿੰਨੀ ਵੀ ਗੁਰੂ ਸਾਹਿਬ ਜੋ ਹਿੰਮਤ ਬਖਸ਼ਣਗੇ ਉਹਦੇ ਹਿਸਾਬ ਨਾਲ ਘਰਾਂ ਦੀ ਮਦਦ ਕਰ ਸਕੀਏ। ਪਰ ਇਸ ਟਾਈਮ ਅਸੀਂ ਅਜਨਾਲੇ ਦੇ ਪਿੰਡ ਦਰਿਆ ਮੂਸਾ ਦੇ ਵਿੱਚ ਖੜੇ ਆ, ਜੋ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ। ਇੱਥੋਂ ਇੱਕ ਕਿਲੋਮੀਟਰ ਤੇ ਬਾਰਡਰ ਆ। ਪੂਰੇ ਪਿੰਡ ਦੇ ਹਾਲਾਤ ਜਿਹੜੇ ਤਰਸਯੋਗ ਬਣੇ ਹੋਏ ਆ, ਕਿਸੇ ਇੱਕ ਘਰ ਦੀ ਗੱਲ ਨਹੀਂ, ਪੂਰੇ ਪਿੰਡ ਦੇ ਹਾਲਾਤ ਜਿਹੜੇ ਇੰਨੇ ਨਾਜ਼ੁਕ ਬਣੇ ਹੋਏ ਆ, ਕਿਉਂਕਿ ਇਹ ਪਿੰਡ ਪਿੰਡ ਪ- ਦਰਿਆ ਦੇ ਭ- ਭਾਰਤ ਵੱਲ ਦੇ ਪਾਸੇ ਵਸਦਾ, ਪਰ ਜਿਹੜੀ ਇਹ ਪਿੰਡ ਦੀ ਜ਼ਮੀਨ ਆ ਉਹ ਦਰਿਆ ਤੋਂ ਦੂਜੇ ਪਾਸੇ ਅ, ਪਾਕਿਸਤਾਨ ਵਾਲੀ ਸਾਈਡ ਤੇ ਜਿਹੜੇ ਉਧਰ ਆ। ਤੇ ਦਰਿਆ ਨੇ ਜਿਹੜੀ ਪਿੰਡ ਦੀਆਂ ਜ਼ਮੀਨਾਂ ਆ, ਤਕਰੀਬਨ ਨੱਬੇ ਪਰਸੈਂਟ ਜਿਹੜੀ ਜ਼ਮੀਨ ਆ ਜ਼ਿਮੀਂਦਾਰ ਭਰਾਵਾਂ ਦੀ ਜਿਹੜੀ ਫਸਲ ਆ ਉਹ ਬਿਲਕੁਲ ਤਬਾਹ ਹੋ ਗਈ ਆ, ਤੇ ਉਹਦੇ ਨਾਲ ਨਾਲ ਜਿਹੜੇ ਖੇਤ ਆ ਉਹ ਵੀ ਬਿਲਕੁਲ ਤਬਾਹ ਹੋ ਗਏ। ਖੇਤਾਂ ਦੇ ਵਿੱਚ ਜਿਹੜਾ ਅ, ਕਹਿਣ ਨੂੰ ਤਾਂ ਉਹ ਰੇਤਾ ਪੈ ਗਿਆ, ਗੌਰਮੈਂਟ ਵੀ ਕਹਿੰਦੀ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਉਹ ਰੇਤਾ ਵੇਚ ਸਕਦੇ ਆ, ਪਰ ਅਸੀਂ ਜਾ ਕੇ ਉੱਥੇ ਦੇਖ ਕੇ ਆਏ ਆ ਕਿ ਉਹ ਰੇਤਾ ਜਿਹੜੀ ਆ ਵੇਚਣੇ ਵਾਲੀ ਵੀ ਹੈ ਨਹੀਂ, ਉਹਦਾ ਪੈਸਾ ਮੁਨਾਫਾ ਤਾਂ ਇੱਕ ਪਾਸੇ ਕੀ ਆਉਣਾ ਸੀ। ਪਰ ਹਾਲਾਤ ਇਹ ਆ ਕਿ ਹੁਣ ਉਹਨੂੰ ਚੱਕ ਕੇ ਬਾਹਰ ਬੰਨਾਂ ਦੇ ਉੱਤੇ ਰੱਖਣ ਦੇ ਲਈ ਖਰਚਾ, ਉਹਦੇ ਫਿਰ ਉਹਨੂੰ ਕਿੱਥੇ ਰੱਖਣਾ ਕਿੱਥੇ ਆ, ਉਹਦੇ ਲਈ ਜਗ੍ਹਾ, ਬੜੀਆਂ ਵੱਡੀਆਂ ਮੁਸ਼ਕਲਾਂ ਆ। ਉਹ ਸਾਰੇ ਦੇਖਦੇ ਅੱਜ ਅਸੀਂ ਇੱਕ ਪਰਿਵਾਰ ਦੇ ਵਿੱਚ ਹੁਣ ਇਸ ਵੇਲੇ ਪਹੁੰਚੇ ਆ। ਬਾਪੂ ਜੀ ਹੁਣਾਂ ਦਾ ਘਰ ਆ। ਘਰ ਦੇ ਹਾਲਾਤ ਤੁਸੀਂ ਦੇਖ ਲਓ ਕਿੰਨੇ ਨਾਜ਼ੁਕ ਬਣੇ। ਮਕਾਨ ਡਿੱਗ ਪਿਆ, ਘਰ ਦਾ ਜਿੰਨਾ ਵੀ ਸਮਾਨ ਆ ਸਾਰਾ ਹੀ ਬਿਲਕੁਲ ਜਿਹੜਾ ਖਤਮ ਹੋ ਗਿਆ। ਤੇ ਬੜੇ ਜਿਹੜੇ ਆ ਇਸ ਵੇਲੇ ਆ ਆਪਾਂ ਕਹਿ ਸਕਦੇ ਆ ਕਿ ਵਿੱਚੋਂ ਜਿਹੜੇ ਹੰਝੂ ਆ ਰੁਕਦੇ ਨਹੀਂ ਇਸ ਘਰ ਦੇ ਹਾਲਾਤ ਦੇਖ ਕੇ। ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਕਿ ਪ੍ਰਮਾਤਮਾ ਕਦੇ ਵੀ ਇਹੋ ਜਿਹੇ ਹਾਲਾਤ ਕਿਤੇ ਨਾ ਬਣਾਉਣ। ਤੇ ਇਹ ਬਾਪੂ ਜੀ ਹੁਣਾਂ ਦਾ ਘਰ ਆ। ਬਾਪੂ ਜੀ, ਤੁਹਾਡਾ ਕੀ ਕੀ ਨੁਕਸਾਨ ਹੋਇਆ ਜੀ?
ਮਹਾਰਾਜ ਦਾਣੇ ਵੀ ਸਾਰੇ ਖਰਾਬ ਹੋ ਗਏ ਤੇ ਉਹ ਕੱਢ ਕੇ ਬਾਹਰ ਸਿੱਟੇ ਜੇ ਛੱਪੜ ਦੇ ਗਲ ਗਏ।
ਹਾਂ ਜੀ।
ਤੇ ਆਹ ਚਾਰ ਪੰਜ ਤੋੜੇ ਬਚੇ ਸਿਰਫ, ਬਾਕੀ ਕਮਰੇ ਵੀ ਤੁਸੀਂ ਵੇਖ ਲਏ, ਸਮਾਨ ਸਾਰਾ ਵੇਖ ਲਿਆ ਭੱਜੀ ਗਿਆ।
ਸਮਾਨ ਵੀ ਬਾਪੂ ਜੀ ਸਾਰੇ ਸਮਾਨ ਖਤਮ ਹੋ ਗਿਆ, ਕਮਰੇ ਵੀ ਤੁਹਾਡੇ ਖਰਾਬ ਹੀ ਹੋ ਗਏ।
ਹਾਂਜੀ ਹਾਂਜੀ ਤੇ ਤੂ ਤੂੜੀ ਵੀ ਖਰਾਬ ਹੋ ਗਈ, ਚਲੋ ਸੇਵਾ ਵਾਲੇ ਦੇ ਕੇ ਜਾਂਦੇ ਆ। ਤੇ ਜਿਹੜਾ ਝੋਨਾ ਝਾਨਾ ਲਾਇਆ ਸੀ ਉਹ ਵੀ ਪਾਰ ਮਾਰਿਆ ਗਿਆ, ਜਿੱਥੇ ਆਪਾਂ ਦਰਿਆ ਦੇ ਕੰਢੇ ਖਲੋਤੇ ਉਹਦੇ ਸਾਹਮਣੇ ਪੈ ਗਿਆ।
ਬਿਲਕੁਲ, ਚਲੋ ਉੱਥੇ ਵਾਲੇ ਉਹ ਵੀ ਸਾਰਾ ਖਤਮ ਹੋ ਗਿਆ। ਬਾਬਾ ਜੀ, ਹੁਣ ਜੇ ਆਪਾਂ ਗੱਲ ਕਰੀਏ ਹੁਣ ਆਉਣ ਵਾਲੇ ਸਮੇਂ ਦੀ, ਦੁਬਾਰਾ ਹੁਣ ਸਟੈਂਡ ਹੋਵੋਗੇ, ਕਿੱਦਾਂ ਸਟੈਂਡ ਕਰਨਾ ਜੀ ਉਹਦੇ ਲਈ?
ਸਟੈਂਡ ਤੇ ਹੁਣ ਅਗੇ ਪਹਿਲਾਂ ਪੈਲੀਆਂ ਪੱਧਰੀਆਂ ਪੁੱਧਰੀਆਂ ਕੀਤੀਆਂ ਸੀ, ਪਹਿਲਾਂ ਢਹਿ ਗਈਆਂ ਸੀ ਤੇ ਫਿਰ ਪੱਧਰੀਆਂ ਪੁੱਧਰੀਆਂ ਕੀਤੀਆਂ ਤੇ ਸਟੈਂਡ ਤੇ ਫਿਰ ਫਿਰ ਖਰਾਬ ਹੋ ਗਈਆਂ।
ਹਾਂ ਜੀ। ਮੁੜ ਕੇ ਫੇਰ ਹੁਣ ਤਾਂ ਪੈਲੀਆਂ ਤੁਹਾਡੀਆਂ ਫੇਰ ਖਰਾਬ ਹੋ ਗਈਆਂ, ਅਸੀਂ ਦੇਖ ਕੇ ਆਏ ਹਨਾ।
ਹਾਂਜੀ,
ਸਾਲ ਸਿਰਫ ਫਸਲ ਨਿਕਲੀ ਹੈ ਇੱਕ ਸਾਲ, ਅਠਾਸੀ ਅਠਾਸੀ ਤੋਂ।
ਅੱਛਾ, ਇੱਕ ਸਾਲ ਹੀ ਫਸਲ ਨਿਕਲ, ਅੱਛਾ ਅਠਾਸੀ ਤੋਂ ਬਾਅਦ ਇੱਕ ਸਾਲ ਹੀ ਫਸਲ
ਹਾਂ ਹਾਂ, ਇੱਕ
ਪਹਿਲਾਂ ਜੰਗਲ ਸੀ
ਨਿਕਲੀ ਹੈ ਦੇਖ ਰਾ।
ਸਾਲ ਪੈਲੀ ਢਹਿ ਗਈ ਸੀ, ਪੱਧਰੀ ਹੋ ਗਈ ਸੀ, ਉੱਥੇ ਪਾਰ ਵੀ ਨਹੀਂ ਸੀ ਜਾਂਦੇ ਹੈਗੇ ਤੇ ਹੁਣ ਐਰਕ ਬਣਾਈ ਪੈਲੀ ਤੇ ਉਹ ਵੀ ਰੁੜ ਗਈ।
ਨਾ, ਢਹਿ ਗਈ ਕੋਈ। ਇਸੇ ਕਰਕੇ ਵੱਡੇ ਭਰਾ ਸਾਰੇ ਇਹਦੇ ਗੱਡੀ 'ਤੇ ਸੀ, ਮੈਂ ਵੀ ਨਾਲ ਚਲ ਗਿਆ, ਮੇਰਾ ਐਕਸੀਡੈਂਟ ਹੋ ਗਿਆ ਉੱਥੇ।
ਅੱਛਾ, ਤੁਸੀਂ ਉੱਦਾਂ ਗੱਡੀ ਚਲਾਉਂਦੇ ਆ?
ਹਾਂ, ਇਹ ਵੀ ਗੱਡੀ ਚਲਾਉਂਦੇ।
ਪਹਿਲਾਂ ਮੈਂ ਗੱਡੀ 'ਤੇ ਹੁੰਦਾ ਹਾਂ,
ਇਹ ਭਾਜੀ ਗੱਡੀ ਨਹੀਂ ਚਲਾਉਂਦਾ, ਗੱਡੀ ਜਦੋਂ ਚਲਾਉਂਦਾ ਸੀ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਹੁਣ ਇਹਨਾਂ ਡੰਗਰ ਰੱਖਿਆ, ਇਹਨਾਂ ਦੀ ਹਵੇਲੀ ਆ, ਡੰਗਰ ਤੁਸੀਂ ਦੇ ਵੱਜੇ ਆ, ਪਾਣੀ ਬਹੁਤ ਜ਼ਿਆਦਾ।
ਐਕਸੀਡੈਂਟ ਹੋ ਗਿਆ, ਮੁੜ ਕੇ ਗਿਆ ਨਹੀਂ। ਹਾਂ
ਨਹੀਂ, ਐਕਸੀਡੈਂਟ ਹੋ ਗਿਆ ਤੁਹਾਡੇ ਪੈਰ ਤੇ ਕੁਝ ਹੋ ਗਿਆ ਨਾ?
ਆ ਆ ਗੱਡੀ ਲੰਘ ਗਈ ਲੱਤ ਦੀ।
ਇਹ ਪਾਣੀ ਤੋਂ ਪਹਿਲਾਂ ਦਸ ਕੁ ਦਿਨ ਉੱਠੇ ਆ, ਫੇਰ ਸੱਟ ਲੱਗ ਗਈ ਸੀ,
ਅੱਛਾ ਅੱਛਾ, ਮੰਜੇ ਤੋਂ ਵੀ ਹੁਣ ਦਸ ਦਿਨ ਤੋਂ ਹੀ ਉੱਠੇ ਆ।
ਆਹ ਬੋਲਦੇ ਨੇ ਸੱਟ ਲਾਤੀ, ਉਹ ਸੱਟਾਂ ਲਾਤੀ, ਮਾਰਨ ਪੈ ਗਿਆ।
ਫੇਰ ਸੱਟ ਲਾਤੀ ਇਹਨਾਂ ਦੇ।
ਓ ਹੋ ਵਾਹਿਗੁਰੂ, ਕਿੰਨਾ। ਤੇ ਸੰਗਤ ਜੀ, ਆਪਾਂ ਲਗਾਤਾਰ ਇਹੀ ਬੇਨਤੀਆਂ ਕਰਦੇ ਸੀ ਕਿਉਂਕਿ ਸੇਵਾ ਸੰਗਤ ਵੱਲੋਂ ਬਹੁਤ ਆ ਰਹੀ ਆ ਇਲਾਕਿਆਂ ਦੇ ਲਈ, ਪਰ ਕਿਤੇ ਨਾ ਕਿਤੇ ਜੇ ਆਪਾਂ ਦੇਖੀਏ ਉਹ ਪੂਰੇ ਸਹੀ ਤਰੀਕੇ ਨਾਲ ਨਹੀਂ ਸੀ ਲੱਗਦੀ। ਜੇ ਰਸ ਦੀ ਗੱਲ ਕਰੀਏ, ਰਾਸ਼ਨ ਪਿੰਡਾਂ ਦੇ ਵਿੱਚ ਕਾਫੀ ਆ ਰਿਹਾ ਆ, ਤੇ ਪਰ ਇਸ ਵੇਲੇ ਇਹਨਾਂ ਨੂੰ ਸਟੈਂਡ ਹੋਣ ਦੇ ਲਈ ਇਕੱਲੇ ਆਪਾਂ ਰਾਸ਼ਨ ਤੱਕੇ ਨਾ ਡਿਪੈਂਡ ਰਹਿ ਜਾਈਏ, ਇਹਨਾਂ ਨੂੰ ਪਰਿਵਾਰਾਂ ਨੂੰ ਦੁਬਾਰਾ ਸਟੈਂਡ ਕਰਨੇ ਦਾ ਵੀ ਦੇਖੀਏ ਵੀ ਪਰਿਵਾਰਾਂ ਨੂੰ ਆਪਾਂ ਫਿਰ ਇਹਨਾਂ ਦੇ ਪੈਰਾਂ ਤੱਕ ਖੜੇ ਕਰੀਏ, ਤਾਂ ਜੋ ਇਹ ਨਿਕੰਮੇ ਨਹੀਂ, ਇਹ ਮਿਹਨਤ ਕਸ਼ਟ ਲੋਕ ਆ, ਇਹ ਮਿਹਨਤ ਦੇ ਵਿੱਚ ਪੈ ਕੇ ਆਪਣੇ ਪਰਿਵਾਰਾਂ ਨੂੰ ਪਾਲਣ, ਫਿਰ ਸਟੈਂਡ ਹੋਣ। ਤੇ ਪਰ ਇਸ ਪਰਿਵਾਰ ਦੇ ਜਿਹੜੇ ਅਸੀਂ ਹਾਲਾਤ ਦੇਖਦੇ ਹਾਂ, ਕਿਉਂਕਿ ਬਾਪੂ ਜੀ ਉਹਨਾਂ ਦੇ ਸੱਟ ਵੀ ਲੱਗ ਗਈ ਆ, ਵੈਸੇ ਕੰਮ ਕਰਨ ਦੇ ਯੋਗ ਨਹੀਂ ਰਹੇ, ਜੋ ਘਰ ਦੇ ਵਿੱਚ ਥੋੜ੍ਹਾ ਬਹੁਤਾ ਸਮਾਨ ਸੀ ਉਹ ਵੀ ਬਿਲਕੁਲ ਖਰਾਬ ਹੋ ਗਿਆ, ਮਕਾਨ ਵੀ ਬਿਲਕੁਲ ਢਹਿ ਢਹਿ ਗਿਆ ਆਪਾਂ ਕਹਿ ਸਕਦੇ ਹਾਂ, ਕਿਉਂਕਿ ਅੰਦਰ ਵੜਨੇ ਵਾਲਾ ਨਹੀਂ, ਡਰ ਲੱਗਦਾ ਕਿ ਅੰਦਰ ਕਿਸੇ ਵੇਲੇ ਵੀ ਛੱਤ ਜਿਹੜੀ ਆ ਡਿੱਗ ਸਕਦੀ ਆ। ਤੇ ਆਪਾਂ ਫਿਲਹਾਲ ਤਾਂ ਬਾਪੂ ਜੀ ਉਹਨਾਂ ਨੂੰ ਬਾਪੂ ਜੀ ਪੰਜਾਹ ਹਜ਼ਾਰ ਰੁਪਈਆ ਜਿਹੜਾ ਸੇਵਾ ਆ ਆਪਣੀ Guru Ki Rasoi ਵੱਲੋਂ ਇਸ ਪਰਿਵਾਰ ਲਈ ਦੇ ਕੇ ਜਾ ਰਹੇ ਆ। ਤੇ ਬਾਕੀ ਵੀ ਅੱਗੇ ਤੋਂ ਵੀ ਆਪਣੀ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ, ਕਰਵਾਉਣਾ ਪਰਮਾਤਮਾ ਨੇ, ਸਾਡੀ ਕੋਈ ਹਿੰਮਤ ਨਹੀਂ, ਕੋਈ ਔਕਾਤ ਨਹੀਂ ਕਿ ਅਸੀਂ ਕੁਛ ਕਰ ਦਈਏ, ਹੈ ਨਾ ਜੀ। ਗੁਰੂ ਸਾਹਿਬ ਕਿਰਪਾ ਕਰੂਗੇ ਤੇ ਇਹ ਮਕਾਨ ਜ਼ਰੂਰ ਖੜਾ ਹੋਊਗਾ ਤੇ ਪਰਮਾਤਮਾ ਆਪਣੇ ਆਪ ਹੀ ਕਰਵਾਉਣਗੇ। ਤੇ ਸੰਗਤ ਜੀ, ਜ਼ਰੂਰ ਇਸ ਪਰਿਵਾਰ ਦੇ ਲਈ ਅਰਦਾਸ ਬੇਨਤੀ ਕਰਿਓ, ਤੇ ਜਿਹੜੇ ਵੀ ਸਾਡੇ ਵੀਰ ਭੈਣ ਭਰਾ ਇਹ ਵੀਡੀਓ ਨੂੰ ਦੇਖਦੇ ਆ ਤੇ ਜ਼ਰੂਰ ਇਸ ਪਿੰਡ ਦੇ ਵਿੱਚ, ਇਹ ਬਿਲਕੁਲ ਅਜਨਾਲੇ ਦਾ ਜਿਹੜਾ ਆਖਰੀ ਪਿੰਡ ਆ ਦਰਿਆ ਮੂਸਾ, ਇਸ ਪਿੰਡ ਦੇ ਵਿੱਚ ਆਓ, ਕਿਉਂਕਿ ਇਸ ਪਿੰਡ ਦੇ ਵਿੱਚ ਜਿਹੜੇ ਸੇਵਾਦਾਰ ਵੀਰ ਆ ਬਹੁਤ ਘੱਟ ਆ ਰਹੇ ਆ।
ਪਰ ਹੋ ਸਕਦਾ ਵੀ ਆਖਰੀ ਪਿੰਡ ਹੋਣ ਦੇ ਕਾਰਨ ਪਿੱਛੋਂ ਜਿਹੜੇ ਮੇਨ ਰੋਡ ਦੇ ਲਾਗੇ ਲਾਗੇ ਵੀਰ ਜਿਹੜੇ ਆ ਮੁੜ ਰਹੇ, ਪਰ ਇਸ ਪਿੰਡ ਦੇ ਵਿੱਚ ਜਿਹੜੀ ਸੇਵਾ ਬਹੁਤ ਘੱਟ ਆ ਰਹੀ ਆ। ਤੇ ਆਪਾਂ ਜ਼ਰੂਰ ਆਪਣਾ ਜੋ ਵੀ ਦਸਵੰਧ ਆ, ਸੰਗਤ ਦੀ ਜੋ ਵੀ ਸੇਵਾ ਆ, ਆਪਾਂ ਸਹੀ ਟਿਕਾਣੇ ਤੇ ਆਪ ਆ ਕੇ ਗਰਾਊਂਡ ਲੈਵਲ ਤੇ ਦੇਖ ਕੇ ਉੱਥੇ ਪਹੁੰਚਦੀ ਕਰਕੇ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਪੂ ਜੀ, ਦਿਓ ਆਸ਼ੀਰਵਾਦ। ਕੋਈ ਨਹੀਂ, ਗੁਰੂ ਸਾਹਿਬ ਨੇ ਕਰਨੀ ਜੀ ਕਿਰਪਾ, ਉਹ ਨਹੀਂ ਕਰ ਦੇਣਾ ਜੀ ਉਹਨੇ।